ਭਾਈ ਬਲਵੰਤ ਸਿੰਘ ਜੀ rajoana ਦੀ ਸੁਪਰੀਮ ਕੋਰਟ 'ਚ ਫਿਕਸ ਕੀਤੀ ਗਈ ਆ, ਪਰ ਮੈਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਆ ਕਿ ਉਹ ਅਨਲਿਸਟ ਨਹੀਂ ਹੋਈ ਪੰਦਰਾਂ ਤਰੀਕ ਲਈ। ਤੇ ਮੈਂ ਤੇ ਮੇਰੇ ਨਾਲ ਮੇਰੇ ਸਾਥੀ ਅਸੀਂ ਕੱਲ੍ਹ ਨੂੰ ਭਾਈ ਬਲਵੰਤ ਸਿੰਘ ਜੀ rajoana ਦੀ ਮੁਲਾਕਾਤ ਵੀ ਕਰਨ ਜਾ ਰਹੇ ਹਾਂ। ਉਹ ਹੈਗਾ ਏ ਆਈ। ਇਹ ਇੱਕ ਨਵਾਂ ਸਿਸਟਮ ਚਾਲੂ ਹੋਇਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਦੇ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿਵੇਂ ਪੁੱਠੀਆਂ ਸਿੱਧੀਆਂ ਤਸਵੀਰਾਂ ਪਾਉਂਦਾ। ਤੇ ਮੈਂ ਸਿੱਖਾਂ ਦੇ ਵੀ ਜਾਣਨਾ ਪਈ ਸਿੱਖੇ ਹੀ ਸਿੱਖ ਨੂੰ ਗਾਹਾਂ ਕਰੀ ਜਾਂਦੇ ਆ। ਦੇਖੋ, ਚਾਹੀਦਾ ਤਾਂ ਇਹ ਆ ਵੀ ਜੇ ਕੋਈ ਹਰਿਮੰਦਰ ਸਾਹਿਬ ਦੀ ਪਾਉਂਦਾ ਤੇ ਸਿੱਖ ਨੂੰ ਸਿੱਖ ਭੇਜੂਗਾ, ਉਹਦਾ ਤਾਂ ਸੀਨਾ ਪਾਟ ਜਾਣਾ ਚਾਹੀਦਾ ਵੀ ਕੌਣ ਕਰ ਰਿਹਾ। ਮੈਂ ਖਾਸ ਕਰਕੇ ਸਿੱਖ ਚੈਨਲ ਨੂੰ ਬੇਨਤੀ ਕਰਨੀ ਚਾਹੁੰਦਾ ਆ, ਅਸੀਂ ਅੱਜ ਛੇ ਸੱਤ ਮੰਗਾਂ ਰੱਖੀਆਂ ਕਿ ਜੇ ਇਦਾਂ ਦੀ ਕੋਈ ਘਿਨਾਉਣੀ ਹਰਕਤ ਕਰਦਾ, ਉਹਨੂੰ ਜਿਹੜਾ ਕੋਈ ਫਾਰਵਰਡ ਵੀ ਕਰੇ ਤੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ ਦੋ ਸੌ ਪਚਾਨਵੇਂ ਦਾ। ਦੂਸਰਾ, ਕਿਉਂਕਿ ਪੰਦਰਾਂ ਤਰੀਕ ਭਾਈ ਬਲਵੰਤ ਸਿੰਘ ਜੀ rajoana ਦੀ ਸੁਪਰੀਮ ਕੋਰਟ 'ਚ ਫਿਕਸ ਕੀਤੀ ਗਈ ਆ, ਪਰ ਮੈਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਆ ਕਿ ਉਹ ਅਨਲਿਸਟ ਨਹੀਂ ਹੋਈ ਪੰਦਰਾਂ ਤਰੀਕ ਲਈ। ਹੁਣ ਸੁਣਵਾਈ ਉਹਦੀ ਸ਼ਾਇਦ ਗਾਂਹ ਹੋ ਜਾਏ। ਤੇ ਮੈਂ ਤੇ ਮੇਰੇ ਨਾਲ ਮੇਰੇ ਸਾਥੀ ਅਸੀਂ ਕੱਲ੍ਹ ਨੂੰ ਭਾਈ ਬਲਵੰਤ ਸਿੰਘ ਜੀ rajoana ਦੀ ਮੁਲਾਕਾਤ ਵੀ ਕਰਨ ਜਾ ਰਹੇ ਹਾਂ। ਅਸੀਂ ਈਮੇਲ ਕੀਤੀ ਸੀ, ਉਹਦੀ ਸਾਨੂੰ ਪਰਮਿਸ਼ਨ ਦੇ ਦਿੱਤੀ ਗਈ ਆ ਤੇ ਉਹ ਕੱਲ੍ਹ ਨੂੰ ਅਸੀਂ ਬੈਠ ਕੇ ਉਹਨਾਂ ਦੇ ਨਾਲ ਮੀਟਿੰਗ ਕਰਕੇ ਆਵਾਂਗੇ। ਇੱਕ, ਕਿਉਂਕਿ ਹਰ ਇੱਕ EMPLOYEE ਦੀ ਚਾਹਨਾ ਹੁੰਦੀ ਆ ਕਿ ਮੈਨੂੰ ਕੋਈ ਨਾ ਕੋਈ ਸਮੇਂ ਅਨੁਸਾਰ ਕੋਈ ਮਹਿੰਗਾਈ ਭੱਤਾ ਦਿੱਤਾ ਜਾਵੇ। ਸੋ ਤਿੰਨ ਪਰਸੈਂਟ ਮਹਿੰਗਾਈ ਭੱਤਾ ਵੀ ਸ਼੍ਰੋਮਣੀ ਕਮੇਟੀ ਦੇ ਸਮੂਹ ਮੁਲਾਜ਼ਮਾਂ ਨੂੰ ਅੱਜ ਜਿਹੜਾ ਉਹ ਫੈਸਲਾ ਹੋਇਆ। ਸੋ ਇੱਕ ਜਿਹੜਾ ਸਭ ਤੋਂ ਵੱਡਾ ਨਵਾਂ ਇੱਕ ਸਾਡੇ ਲਈ ਝੰਜਟ ਆ, ਸਾਰਿਆਂ ਲਈ ਆ, ਉਹ ਹੈਗਾ ਏ ਆਈ। ਇਹ ਇੱਕ ਨਵਾਂ ਸਿਸਟਮ ਚਾਲੂ ਹੋਇਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਦੇ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿਵੇਂ ਪੁੱਠੀਆਂ ਸਿੱਧੀਆਂ ਤਸਵੀਰਾਂ ਪਾਉਂਦਾ। ਤੇ ਮੈਂ ਸਿੱਖਾਂ ਦੇ ਵੀ ਜਾਣਨਾ ਪਈ ਸਿੱਖੇ ਹੀ ਸਿੱਖ ਨੂੰ ਗਾਹਾਂ ਕਰੀ ਜਾਂਦੇ ਆ। ਦੇਖੋ, ਚਾਹੀਦਾ ਤਾਂ ਇਹ ਆ ਵੀ ਜੇ ਕੋਈ ਹਰਿਮੰਦਰ ਸਾਹਿਬ ਦੀ ਪਾਉਂਦਾ ਤੇ ਸਿੱਖ ਨੂੰ ਸਿੱਖ ਭੇਜੂਗਾ, ਉਹਦਾ ਤਾਂ ਸੀਨਾ ਪਾਟ ਜਾਣਾ ਚਾਹੀਦਾ ਵੀ ਕੌਣ ਕਰ ਰਿਹਾ। ਤੇ ਮੈਂ ਪੁੱਛਿਆ ਕਾਰਨ ਕੀ ਆ, ਕਹਿੰਦੇ ਜੀ ਪੈਸੇ ਬਹੁਤ ਬਣਦੇ, ਲੋਕ ਲਾਈਕ ਬੜਾ ਕਰਦੇ। ਕੀ ਇਹ ਸਾਡਾ ਸਿੱਖੀ ਸਿਧਾਂਤ ਸੀ? ਮੈਂ ਖਾਸ ਕਰਕੇ ਸਿੱਖ ਚੈਨਲ ਨੂੰ ਬੇਨਤੀ ਕਰਨੀ ਚਾਹੁੰਦਾ ਆ, ਅਸੀਂ ਅੱਜ ਛੇ ਸੱਤ ਮੰਗਾਂ ਰੱਖੀਆਂ ਕਿ ਜੇ ਇਦਾਂ ਦੀ ਕੋਈ ਘਿਨਾਉਣੀ ਹਰਕਤ ਕਰਦਾ, ਉਹਨੂੰ ਜਿਹੜਾ ਕੋਈ ਫਾਰਵਰਡ ਵੀ ਕਰੇ ਤੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ ਦੋ ਸੌ ਪਚਾਨਵੇਂ ਦਾ, ਤਾਂ ਕਿ ਉਹਨੂੰ ਪਤਾ ਲੱਗੇ ਵੀ ਇਹ ਕਿਵੇਂ ਕਿਸ ਭਾਅ ਪੈਂਦੀ ਆ। ਸੋ ਉਹਦੇ ਲਈ ਤਿੰਨ ਚਾਰ ਅਸੀਂ ਅੱਜ ਕੁਛ ਤਾਂ ਸਰਕਾਰ ਪੱਖੀ ਆ, ਸਰਕਾਰ ਕਰੂਗੀ, ਕਰਦੀ ਕਿ ਨਹੀਂ ਕਰਦੀ ਇਹ ਸਰਕਾਰ ਦੀ ਮਰਜ਼ੀ ਆ, ਜਾਂ ਇਹਨੂੰ ਠੰਡੇ ਬਸਤੇ 'ਚ ਸਿੱਟਣਾ ਆ। ਪਰ ਅਸੀਂ ਆਪਣੇ ਤੌਰ ਦੇ ਉੱਤੇ ਪਿੱਛੇ ਮੀਟਿੰਗ ਕੀਤੀ ਸੀ, ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ, ਵੱਖ-ਵੱਖ ਕਾਲਜਾਂ ਦੇ ਸਾਡੇ ਸਤਿਕਾਰਤ ਜਿਹੜੇ ਉਹ ਪ੍ਰੋਫੈਸਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ, ਜਿਹੜੇ ਉਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹ ਸਾਰਿਆਂ ਨੂੰ ਇੱਥੇ ਸੱਦਿਆ ਸੀ। ਇਹ ਮੈਂ ਤੁਹਾਡੇ ਰੂਬਰੂ ਤਾਂ ਕਰ ਰਿਹਾ ਕਿਉਂਕਿ ਸਾਡਾ ਮਤਾ ਜਿਹੜਾ ਇਹ ਸਾਰਿਆਂ ਪੱਖਾਂ ਤੇ ਵੀ ਕਿੱਥੇ ਕਿੱਥੇ ਕੀ ਕੀ ਹੋਣਾ ਤੇ ਕੀ ਕੀ ਕਰਨਾ ਸ਼੍ਰੋਮਣੀ ਕਮੇਟੀ ਨੇ, ਇਹ ਇੱਕ ਮਿੰਟ ਦੇ ਵਿੱਚ ਤੁਹਾਨੂੰ ਮੈਂ ਸਾਰਾ ਪੜ੍ਹ ਦਿੰਦਾ। ਗੁਰਬਾਣੀ ਸਿੱਖ ਇਤਿਹਾਸ ਤੇ ਧਾਰਮਿਕ ਚਿੰਨ੍ਹਾਂ ਅਤੇ ਸਿੱਖਾਂ ਦੇ ਪਾਵਨ ਗੁਰੂ ਸਥਾਨਾਂ ਦੀ ਮੂਲ ਭਾਵਨਾ ਨਾਲ ਏ ਆਈ ਤਕਨੀਕੀ ਦੁਆਰਾ ਛੇੜਛਾੜ ਕਰਕੇ ਤਸਵੀਰਾਂ, ਆਡੀਓ, ਵੀਡੀਓ ਬਣਾਉਣ ਦੀ ਹਰਕਤਾਂ ਬੇਅਦਬੀ ਦੇ ਬਰਾਬਰ ਹਨ, ਕਿਉਂਕਿ ਜਿਹੜਾ ਪਾਉਂਦਾ ਆ ਇਹ ਜਿਹੜਾ ਆ ਇਹਦੇ ਉੱਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਜਿਹੜਾ ਆ ਪਰਚਾ ਦਰਜ ਹੋਣਾ ਚਾਹੀਦਾ। ਅੰਤਰ ਕਮੇਟੀ ਫੈਸਲਾ ਕਰਦੀ ਹੈ ਕਿ ਏ ਆਈ ਰਾਹੀਂ ਕਿਸੇ ਵੀ ਮਾਮਲੇ ਵਿੱਚ ਵੀਡੀਓ ਆਦਿ ਬਣਾਉਣ ਵਾਲੇ ਅਤੇ ਇਸ ਨੂੰ ਅੱਗੇ ਸਾਂਝਾ ਕਰਨ ਵਾਲੇ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਵਿਰੁੱਧ ਕਰੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਮੁਆਫੀ ਹਰਗਿਜ਼ ਨਹੀਂ ਦਿੱਤੀ ਜਾਵੇਗੀ। ਇਸ ਕਾਰਜ ਲਈ ਏ ਆਈ ਇੰਟਰਨੈਟ ਖੇਤਰ ਵਿੱਚ ਤਜਰਬਾ ਰੱਖਣ ਵਾਲੇ ਕਾਨੂੰਨੀ ਮਾਹਰਾਂ ਦੀਆਂ ਸੇਵਾਵਾਂ ਵੀ ਲਈਆਂ ਜਾਣਗੀਆਂ। ਭਾਵੇਂ ਸਾਡੇ ਆਪਣਾ ਲੀਗਲ ਵਿਭਾਗ ਹੈਗਾ, ਪਰ ਫਿਰ ਵੀ ਅਸੀਂ ਜਿਹੜੇ ਪ੍ਰੋਫੈਸ਼ਨਲ ਇਸ ਡੀਲਿੰਗ ਕਰਦੇ ਫਾਈਬਰ ਬ੍ਰਾਂਚ ਨੂੰ, ਇਹਦੇ ਨਾਲ ਅਸੀਂ ਬੈਠ ਕੇ ਇੱਕ ਮੀਟਿੰਗ ਵੀ ਕੀਤੀ ਆ ਤੇ ਇੱਕ ਵਿੰਗ ਜਿਹੜਾ ਆ ਉਹਨੂੰ ਹੋਰ ਮਜ਼ਬੂਤ ਕਰਾਂਗੇ। ਏ ਆਈ ਨਾਲ ਸਿੱਖ ਵਿਰੋਧੀ ਹਰਕਤਾਂ ਰੋਕਣ ਲਈ ਡਿਜੀਟਲ ਟਾਸਕ ਫੋਰਸ ਬਣਾਈ ਜਾਵੇਗੀ, ਜਿਸ ਵਿੱਚ ਸ਼੍ਰੋਮਣੀ ਕਮੇਟੀ ਦਾ ਇੰਟਰਨੈਟ ਵਿਭਾਗ, I T wing, Shri Guru Granth Sahib ਵਿਸ਼ਵ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ, ਖਾਲਸਾ ਕਾਲਜ ਪਟਿਆਲਾ, ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ ਤੇ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਸ਼੍ਰੀ ਫਤਿਹਗੜ੍ਹ ਸਾਹਿਬ ਸੰਗਠਿਤ ਸੰਗਠਿਤ ਰੂਪ ਵਿੱਚ ਕੰਮ ਕਰਨਗੇ, ਕਿਉਂਕਿ ਇਹ 'ਤੇ ਉਹ ਕੰਮ ਕਰਨ ਵੀ ਡਏ ਆ ਤੇ ਇਹ ਵੀ ਅੱਜ ਇੱਕ ਮਤਾ ਪਾਸ ਹੋਇਆ। ਸਰਕਾਰਾਂ ਧਰਮ ਵਿਰੁੱਧ ਏ ਆਈ ਸਮੱਗਰੀ ਨੂੰ ਧਰਮ ਅਤੇ ਦੇਸ਼ ਵਿਰੋਧੀ ਮੰਨ ਕੇ ਸਜ਼ਾ ਯੋਗ ਬਣਾਉਣ, ਕਿਉਂਕਿ ਇਹ ਏ ਆਈ ਐਸਾ ਆ ਕਿਉਂਕਿ ਉਹਦੇ ਜੋ ਫੀਡ ਹੁੰਦਾ ਉਹ ਐਜ it is ਚਲਾਈ ਜਾਂਦਾ। ਇਸ ਕਰਕੇ ਅਸੀਂ ਗੰਭੀਰਤਾ ਨਾਲ ਇੱਥੇ ਸਾਰਿਆਂ ਨੇ ਵਰਕ ਕੀਤਾ। ਗਲਤ ਅਨਸਰਾਂ ਵੱਲੋਂ ਏ ਆਈ ਦੀ ਦੁਰਵਰਤੋਂ ਨਾਲ ਸਿੱਖ ਭਾਵਨਾ ਨੂੰ ਮਾਰੀ ਜਾ ਰਹੀ ਸੱਟ ਦੇ ਮੱਦੇਨਜ਼ਰ Google, Meta, Chat G P T, Grok, Microsoft ਆਦਿ ਪ੍ਰਮੁੱਖ ਕੰਪਨੀਆਂ ਨਾਲ ਵਿਭਾਗੀ ਲਿਖਾ ਪੜ੍ਹੀ ਕਰਕੇ ਸਮੱਸਿਆ ਤੋਂ ਜਾਣੂ ਕਰਵਾਇਆ ਜਾਵੇਗਾ ਅਤੇ ਸਿੱਖ ਧਰਮ ਨਾਲ ਸੰਬੰਧਿਤ ਮਾਮਲਿਆਂ ਵਿਰੁੱਧ ਫਿਲਟਰ ਸ਼ਾਮਲ ਕਰਨ ਲਈ ਕਿਹਾ ਜਾਵੇਗਾ। ਸ਼੍ਰੋਮਣੀ ਕਮੇਟੀ ਪ੍ਰਾਵਣ ਪਾਵਨ ਗੁਰਬਾਣੀ ਦੇ ਸਿਧਾਂਤਾਂ, ਸਿੱਖ ਇਤਿਹਾਸ, ਸਿੱਖ ਅਸਥਾਨਾਂ ਤੇ ਮਰਿਆਦਾ ਆਦਿ ਬਾਰੇ ਡਿਜੀਟਲ ਡਾਟਾ ਬੈਂਕ ਤਿਆਰ ਕਰੇਗੀ ਤਾਂ ਜੋ ਇੰਟਰਨੈਟ ਤੇ ਖੋਜ ਇੰਜਣ ਵਿੱਚ ਪ੍ਰਮਾਣਿਕ ਸਰਕਾਰੀ ਜਾਣਕਾਰੀ ਪ੍ਰਮਾਣਿਕ ਜਾਣਕਾਰੀ ਸਾਹਮਣੇ ਆ ਸਕੇ। ਸੰਗਤਾਂ ਨੂੰ ਅਪੀਲ ਹੈ ਕਿ ਸੋਸ਼ਲ ਮੀਡੀਆ ਖਾਤੇ ਤੇ ਸਿੱਖ ਵਿਰੋਧੀ ਸਮੱਗਰੀ ਨੂੰ ਸ਼ੇਅਰ ਨਾ ਕੀਤਾ ਜਾਵੇ, ਭਾਵੇਂ ਇਸ ਦਾ ਮਕਸਦ ਸਿੱਖ ਵਿਰੋਧੀ ਸਮੱਗਰੀ ਨੂੰ ਬੇਨਕਾਬ ਕਰਨਾ ਹੀ ਕਿਉਂ ਨਾ ਹੋਵੇ। ਜੇਕਰ ਕੋਈ ਅਜਿਹੀ ਸਮੱਗਰੀ ਸਾਹਮਣੇ ਆਉਂਦੀ ਹੈ ਤਾਂ ਉਸ ਨੂੰ ਰਿਪੋਰਟ ਕੀਤਾ ਜਾਵੇ ਜਾਂ ਉਤਾਰਨ ਲਈ ਕਾਰਵਾਈ ਕੀਤੀ ਜਾਵੇ। ਤੇ ਪਿਛਲੇ ਦਿਨੀ ਮੇਰੇ ਨਾਲ ਕੈਨੇਡਾ, ਅਮਰੀਕਾ ਤੇ ਇੰਗਲੈਂਡ ਤੋਂ ਵੀ ਕੁਝ ਵੀਰ ਉੱਦਣ ਸਾਡੇ ਨਾਲ ਵੀਡੀਓ ਕਾਨਫਰੰਸ ਦੇ ਵਿੱਚ ਜੁੜੇ ਸੀਗੇ, ਜਿਹੜੇ ਬਹੁਤ ਆਪਣਾ ਕਾਰਜ ਕਰ ਵੀ ਚੁੱਕੇ ਆ। ਕਾਰਜ ਕਹਿਣ ਤੋਂ ਭਾਵ ਕਿ ਕਿਉਂਕਿ ਗੁਰਬਾਣੀ ਉਹਦੇ ਵਿੱਚ ਵੀ ਬਹੁਤ ਅਨਰਥ ਕੀਤਾ ਆ, ਤੇ ਉਹਨਾਂ ਨੇ ਫਿਰ ਕਿਹਾ ਸੀ ਕਿ ਅਸੀਂ ਜਿਹੜੇ ਵੱਡੀਆਂ ਇਹ ਫਰਮਾਂ ਗੂਗਲ ਆਦਿ ਆ, ਇਹਨਾਂ ਦੇ ਵਿੱਚ ਜਿਹੜੇ ਪੰਜਾਬੀ ਕਿਉਂਕਿ ਬਹੁਤ ਉਹ 'ਚ ਹਾਇਰ ਹੋਏ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਜਿਹੜਾ ਧਰਮ ਦਾ ਕਾਰਜ ਆ ਇਹ ਸ਼ੁੱਧਤਾ ਦੇ ਨਾਲ ਕੀਤਾ ਜਾਵੇ। ਸੋ ਮੈਂ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦਾ। ਗੁਰੂ ਸਾਹਿਬ ਕਿਰਪਾ ਕਰਨ। ਆਪਾਂ ਆਹ ਜਿਹੜਾ ਵਿੱਢਿਆ ਪ੍ਰੋਗਰਾਮ ਹੜ੍ਹਾਂ ਦਾ, ਜਿਨ੍ਹਾਂ ਨੇ ਕਣਕ ਦੇ ਬੀਜ ਗਾਹਾਂ ਬੀਜਣੇ ਆ ਜਾਂ ਡੀਜ਼ਲ ਜਾਂ ਉਹ ਤੋਂ ਇਲਾਵਾ ਗੁਰਦੁਆਰਾ ਸਾਹਿਬਾਨਾਂ ਨੂੰ ਨੁਕਸਾਨ ਹੋਇਆ, ਉਹ ਸਾਰੇ ਸਾਡੇ ਪੰਜ ਸੈਂਟਰਾਂ ਦੇ ਵਿੱਚ ਉਹ ਆ ਕੇ ਤੁਰੰਤ ਆਪਣਾ ਸੰਪਰਕ ਕਰਨ ਤਾਂ ਕਿ ਸਮੇਂ ਸਿਰ ਜਿਹੜੀ ਰਾਹਤ ਸਮੱਗਰੀ ਉਹ ਦਿੱਤੀ ਜਾ ਸਕੇ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਅੱਜ ਬਹੁਤ ਵਧੀਆ ਇੱਕ ਫੈਸਲਾ ਕੀਤਾ ਜਿਹੜਾ ਮੁਲਾਜ਼ਮਾਂ ਦੇ ਹੱਕ ਵਿੱਚ ਤਿੰਨ ਪਰਸੈਂਟ ਡੀਏ ਦਿੱਤਾ, ਪਰ ਜਿਹੜੇ ਆਰਜ਼ੀ ਮੁਲਾਜ਼ਮ ਨੇ ਉਹਨਾਂ ਵਾਸਤੇ ਕੀ ਕੀਤਾ?
ਵਿੱਚੇ ਆ ਜਾਂਦੇ ਸਾਰੇ, ਸਾਰੇ ਵਿੱਚੇ ਆ ਜਾਂਦੇ ਆ।
ਉਹਨਾਂ ਵਾਸਤੇ ਕੋਈ ਕਰਦੇ ਹੋ?
ਪ੍ਰਧਾਨ ਜੀ, ਇੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਜਿਹੜੀ ਵੀ ਚਮਕਣ ਵਾਲੀ ਚੀਜ਼ ਚੜ੍ਹਦੀ ਆ, ਉਹਨੂੰ ਸੋਨੇ ਦੀ ਕਹਿ ਕੇ ਪ੍ਰਚਾਰ ਦਿੱਤਾ ਜਾਂਦਾ ਹੈ। ਕਦੀ ਵੀਹ ਕਰੋੜ ਦੇ ਗਮਲੇ ਹੋ ਗਏ, ਕਦੇ ਸੋਨੇ ਦੇ ਹਾਰਮੋਨੀਅਮ ਹੋ ਗਏ, ਕਦੀ ਸੋਨੇ ਦੀ ਬੇੜੀ ਹੋ ਗਈ। ਇਹ ਜਿਹੜਾ ਪ੍ਰਚਾਰ ਦਾ, ਇਹਨੂੰ ਕਿਉਂ ਨਹੀਂ ਰੋਕਦੇ? ਆਪਾਂ ਘਰ ਬੈਠੇ ਗਲਤ ਪ੍ਰਚਾਰ ਸੰਗਤ 'ਚ ਚੱਲ ਜਾਂਦਾ, ਕੱਲ੍ਹ ਨੂੰ ਸੰਗਤ ਵੀਹ ਕਰੋੜ ਦੇ ਗਮਲੇ ਮੰਗੇਗੀ, ਸੋ ਸੋਨੇ ਦੀ ਬੇੜੀ ਮੰਗੇਗੀ, ਹਾਰਮੋਨੀਅਮ ਸੋਨੇ ਦੇ ਮੰਗੇ, ਕਿੱਥੋਂ ਪੂਰੇ ਕਰਕੇ ਦੇਵਾਂਗੇ?
ਇਹ ਇਹ ਮੈਂ ਆਲਰੇਡੀ ਇੱਕ ਲਾਤੀ ਆਪਣੀ ਟੀਮ ਵੀ ਕਿੱਥੋਂ ਸ਼ੁਰੂ ਹੋਈ ਤੇ ਕਿੱਥੇ ਇਹ ਗੱਲ ਖੜੀ ਹੋਈ ਆ, ਉਹਦੀ ਛੇ- ਛੇਤੀ ਮੇਰੇ ਕੋਲ ਰਿਪੋਰਟ ਆ ਜਾਊਗੀ, ਫਿਰ ਉਹ 'ਤੇ ਅਗਲਾ ਤੁਹਾਡੇ ਨਾਲ ਮੈਂ ਸਾਂਝਾ ਕਰ ਲੂੰਗਾ।
ਪ੍ਰਧਾਨ ਜੀ, ਏਆਈ ਦੇ ਵਿਰੁੱਧ ਤੁਸੀਂ ਵਧੀਆ ਕਾਰਵਾਈ ਕਰ ਰਹੇ ਹੋ। ਇਸੇ ਤਰ੍ਹਾਂ ਨਾ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋਣ ਦੀ ਇੱਕ ਪਾਰਕਿੰਗ ਦੇ ਵਿੱਚ, ਪਰ ਉਸ ਦੇ ਨਾਲ ਦਰਬਾਰ ਸਾਹਿਬ ਨੂੰ ਜੋੜਿਆ ਜਾਂਦਾ। ਕੋਈ ਵੀ ਘਟਨਾ ਆਲੇ ਦੁਆਲੇ ਹੁੰਦੀ ਤਾਂ ਦਰਬਾਰ ਸਾਹਿਬ ਦਾ ਨਾਂ ਲਿਆ, ਉਹਦੇ ਬਾਰੇ ਬਾਰੇ ਕੋਈ ਕਰੋਗੇ?
ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਸੱਚਖੰਡ ਸ੍ਰੀ ਦਰਬਾਰ ਸਾਹਿਬ ਇਹ ਸਿੱਖਾਂ ਦਾ ਕੇਂਦਰੀ ਧੁਰਾ ਆ। ਇਹ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਨੇ ਪਰਉਪਕਾਰ ਕੀਤਾ ਸਮੁੱਚੀ ਲੁਕਾਈ ਦੇ ਉੱਤੇ, ਤੇ ਇਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਹਰ ਇੱਕ ਕਾਰਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਨਾਲ ਨਾ ਜੋੜਿਆ ਕਰੋ, ਕਿਉਂਕਿ ਬਹੁਤ ਥਾਂ ਤੇ ਹੁਣ ਜੰਮੂ ਕਸ਼ਮੀਰ ਵਿਖੇ ਪੰਜ ਸਰੂਪ ਪੰਥ ਦੋਖੀ ਨੇ ਪੈਟਰੋਲ ਪਾ ਕੇ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ। ਇਹ ਵੀ ਹਰ ਇੱਕ ਚੀਜ਼ ਨੂੰ ਜਿਹੜੇ ਇੱਧਰਲੇ ਪਾਸੇ ਜੋੜਦੇ ਆ ਤਾਂ ਲੋਕਾਂ ਦੀਆਂ ਜਿਹੜੀਆਂ ਜਜ਼ਬਾਤ ਤੇ ਤਰਜਮਾ ਭਾਵਨਾਵਾਂ ਉਹ ਭੜਕਦੀਆਂ ਆ। ਇਹੋ ਜਿਹਾ ਕਾਰਜ ਨਹੀਂ ਕਰਨੇ ਚਾਹੀਦੇ।
ਪ੍ਰਧਾਨ ਜੀ, ਵਿਰੋਧੀ ਧਿਰ ਵੀ ਇੱਕ ਸਾਹਮਣੇ ਆਏਗੀ ਇਸ ਵਾਰੀ ਜਨਰਲ ਇਜਲਾਸ ਦੇ ਵਿੱਚ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਬਣਾਇਆ, ਕੁਝ ਮੈਂਬਰ ਆਪਣੇ ਉੱਧਰ ਜਾ ਚੁੱਕੇ ਨੇ, ਕਿੰਨੀ ਕੁ ਚੁਣੌਤੀ ਮੰਨਦੇ ਜੀ ਉਹਨਾਂ ਕੋਲ?
ਦੇਖੋ, ਤਿੰਨ ਤਰੀਕ ਦੀ ਹੁਣ ਮੀਟਿੰਗ ਰੱਖ ਦਿੱਤੀ ਆ ਤੇ ਉੱਥੇ ਹੁਣ ਸਾਰਾ ਦੁੱਧ ਦਾ ਦੁੱਧ ਦਾ ਪਾਣੀ ਦਾ ਪਾਣੀ ਹੋ ਜਾਊਗਾ। ਕਿਆਸ ਰਾਈਆਂ ਪਹਿਲਾਂ ਲਾਈ ਜਾਈਏ, ਕਰੀ ਜਾਈਏ, ਮੇਰੇ ਖਿਆਲ ਠੀਕ ਨਹੀਂ ਹੋਣਗੀਆਂ।
ਪਹਿਲਾਂ ਵੀ ਉਹਨਾਂ ਦੇ ਬੜੇ ਦਾਅਵੇ ਰਹੇ ਨੇ ਤੇ ਸਤਾਰਾਂ ਅਠਾਰਾਂ ਵੋਟਾਂ।
ਚਲੋ ਦੇਖੋ, ਜਿੰਨਾ ਜਿੰਨਾ ਚਿਰ ਰਿਜ਼ਲਟ ਨਹੀਂ ਕਿਸੇ ਚੀਜ਼ ਦਾ ਆਉਂਦਾ, ਉਦੋਂ ਦਾਅਵੇ ਕਰਦੇ ਹੀ ਹੁੰਦੇ ਸਾਰੇ।
ਪ੍ਰਧਾਨ ਜੀ, ਇੱਕ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ, ਹਾਲਾਂਕਿ ਸਵਾਲ ਪੋਲੀਟੀਕਲ ਹੈ, ਰਾਜਾ ਵੜਿੰਗ ਵੱਲੋਂ ਇੱਕ ਕਿਹਾ
ਇਹ ਮੈਂ ਇਹ ਮੇਰੀ ਬੇਨਤੀ ਮੇਰੀ ਬੇਨਤੀ ਸੁਣੋ, ਇਹ ਤੁਸੀਂ ਰਾਜਾ ਵੜਿੰਗ ਦਾ ਸਵਾਲ ਉਹਨਾਂ ਨੂੰ ਕਰਿਓ, ਮੈਨੂੰ ਨਾ ਕਰੋ।
ਪ੍ਰਧਾਨ ਜੀ, ਜਾਤੀਵਾਦ ਦੀਆਂ ਬੜੀਆਂ ਗੱਲਾਂ ਚੱਲਦੀਆਂ ਨੇ, ਕਈ ਕਈ ਵਾਰੀ ਜਾਤੀਵਾਦ ਨੂੰ ਲੈ ਕੇ ਜਿਹੜਾ ਚੱਲਿਆ ਜਾਂਦਾ, ਅਫਸਰਸ਼ਾਹੀ ਦੇ ਉੱਤੇ ਵੀ ਜਾਤੀਵਾਦ ਹੈਵੀ ਹੋਣਾ ਸ਼ੁਰੂ ਹੋ ਗਿਆ, ਕੀ ਕਹਿੰਦਾ ਇਹਦਾ?
ਦੇਖੋ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮੁੱਢਲਾ ਸਿਧਾਂਤ ਜਾਤ ਪਾਤ ਨੂੰ ਖਤਮ ਕਰਨ ਲਈ ਕੀਤਾ ਸੀ, ਊਚ ਨੀਚ ਗਰੀਬ ਅਮੀਰ ਦਾ ਪਾੜਾ ਮਿਟਾਇਆ ਸੀ। ਤੇ ਮੈਂ ਸਮਝਦਾ ਹਾਂ ਭਈ ਇਹਨੂੰ ਸਮਾਜ ਦੇ ਵਿੱਚ ਪ੍ਰਮੋਟ ਨਹੀਂ ਕੀਤਾ ਜਾਣਾ ਚਾਹੀਦਾ। ਇਹ ਠੀਕ ਆ ਵੀ ਜਿਹੜਾ ਕੋਈ ਕਿਸੇ ਨਾਲ ਜ਼ਿਆਦਤੀ ਹੁੰਦੀ ਆ, ਉਹ ਕਾਨੂੰਨੀ ਢੰਗ ਨਾਲ ਆਪਣੀ ਇਨਸਾਫ ਲਵੇ, ਪਰ ਕਿਉਂਕਿ ਗੁਰੂ ਨਾਨਕ ਦੇ ਦਰ ਨੇ ਤਾਂ ਹਮੇਸ਼ਾ ਹੀ ਜਾਤ ਪਾਤ ਦਾ ਖੰਡਨ ਹੀ ਕੀਤਾ।
ਪ੍ਰਧਾਨ ਜੀ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੇ।